ਕਹਿੰਦੇ ਕਿ ਅੱਜ ਸਵੇਰੇ ਸਵੇਰੇ ਹੀ ਖਬਰ ਚੱਲ ਰਹੀ ਸੀਗੀ। ਇਨਫੈਕਟ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਉਹ ਖਬਰ ਜਿਹੜੀ ਹੈ ਉਹ ਇੱਕ ਹਿੰਦੀ ਅਖਬਾਰ ਨੇ ਛਾਪੀ ਸੀ। ਉਸ ਤੋਂ ਬਾਅਦ ਜਿਵੇਂ ਫਿਰ ਕਾਪੀ ਪੇਸਟ ਚੱਲਦਾ ਹੈ, ਉਹ ਉੱਦਾਂ ਹੀ ਚੱਲ ਪੈਂਦਾ ਸਿਲਸਿਲਾ ਕਿ ਦੇਖੋ ਜੀ, ਸਿੰਗਰਾਂ ਦੀ ਸਕਿਊਰਟੀ 'ਚ ਕਟੌਤੀ ਹੋਈ ਆ। ਦਰਅਸਲ ਗੱਲ ਕੀ ਹੈ ਕਿ ਤੁਹਾਨੂੰ ਯਾਦ ਹੋਣਾ Sidhu Moosewala ਹੱਤਿਆਕਾਂਡ ਦੇ ਵਿੱਚ ਵੀ ਇਹ ਚੀਜ਼ ਜਿਹੜੀ ਹੈ ਉਹ ਬਹੁਤ ਜ਼ਿਆਦਾ ਕਹਿ ਲਓ ਕਿ ਅਸਰ ਅੰਦਾਜ਼ ਹੋਈ ਸੀਗੀ ਕਿ ਸਿਕਿਉਰਿਟੀ ਦਾ ਜ਼ਿਕਰ ਕਰ ਦਿੱਤਾ ਸੀ। ਇਸ ਕਰਕੇ ਅਸੀਂ ਕਿਸੇ ਕਲਾਕਾਰ ਦਾ ਨਾਮ ਲੈਣ ਤੋਂ ਗੁਰੇਜ਼ ਕਰਾਂਗੇ ਕਿ ਕਿਹਦੀ ਕਿਹਦੀ ਸਿਕਿਉਰਿਟੀ 'ਚ ਕਟੌਤੀ ਹੋਏਗੀ ਜਾਂ ਹੋਈ ਆ। ਇਹ ਚੀਜ਼ਾਂ ਤੁਹਾਨੂੰ ਪਤਾ ਹੀ ਹੈ ਨਾ ਕਿ ਇਹ ਅੱਗੇ ਤੱਥ ਹੈ Sidhu Moosewala ਹੱਤਿਆਕਾਂਡ ਦੇ ਵਿੱਚ ਕਿ ਜਿਵੇਂ ਸਿਕਿਉਰਿਟੀ ਕਟੌਤੀ ਦੀ ਖਬਰ ਲੀਕ ਹੁੰਦੀ ਹੈ ਜਾਂ ਪਬਲਿਸ਼ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਸ ਹੱਤਿਆਕਾਂਡ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਪਰ ਅਸੀਂ ਇਸ ਖਬਰ ਦੀ ਤਹਿ ਤੱਕ ਜਾਣ ਵਾਸਤੇ, ਪਹਿਲੀ ਗੱਲ ਕਨਫਰਮ ਕਰਨ ਵਾਸਤੇ ਮੈਂ ਤੁਹਾਨੂੰ ਦੱਸ ਦਿੱਤਾ, ਕਿਉਂਕਿ ਅਸੀਂ ਸਾਰੀਆਂ ਚੀਜ਼ਾਂ ਪੜ੍ਹਦੇ ਰਹਿੰਦੇ ਹਾਂ, ਵੇਖਦੇ ਰਹਿੰਦੇ ਹਾਂ, ਸਾਨੂੰ ਸਾਰਾ ਪਤਾ ਹੁੰਦਾ, ਤੁਹਾਨੂੰ ਪਤਾ ਨਹੀਂ ਲੱਗਦਾ ਸ਼ਾਇਦ ਕਿ ਕਿੱਥੋਂ ਖਬਰ ਚੱਲੀ ਹੈ ਕਿੱਥੋਂ ਨਹੀਂ, ਪਰ ਅਸੀਂ ਉਹ ਖਬਰ ਟੋਲ ਲੈਂਦੇ ਹੁੰਦੇ ਹਾਂ ਕਿ ਕਿੱਥੋਂ ਤੁਰੀ ਹੈ। ਤਾਂ ਇੱਕ ਹਿੰਦੀ ਅਖਬਾਰ ਨੇ ਦਾਅਵਾ ਕੀਤਾ ਸੀਗਾ ਕਿ ਕੱਲ੍ਹ Gaurav Yadav ਜੀ ਦੇ ਨਾਲ ਇੱਕ ਮੀਟਿੰਗ ਹੋਈ ਆ, ਉਹਦੇ ਵਿੱਚ ਜੋ ਇੱਕ ਨਾ ਆਪਣਾ ਮਹਿਕਮਾ ਹੁੰਦਾ ਸਿਕਿਉਰਿਟੀ ਵਾਲਾ, ਮਤਲਬ ਕਿ ਉਹਨੂੰ ADGP ਜਿਹੜੇ ਹੈੱਡ ਕਰਦੇ ਆ, ਕਹਿ ਲਓ ਕਿ ADGP security ਬੋਲਦੇ ਉਹਨੂੰ, ਤਾਂ ਉਹਨਾਂ ਦੀ ਪ੍ਰੈਜੈਂਟੇਸ਼ਨ ਸੀਗੀ ਕਿ ਬਾਈ ਜੋ ਕੁਛ ਸਿੰਗਰ ਸਿਕਿਉਰਿਟੀ ਰੱਖਦੇ ਨੇ ਤਾਂ ਕੁਝ ਨੂੰ ਸਿਕਿਉਰਿਟੀ ਜਿਹੜੀ ਆ ਉਹ ਬੇਲੋੜੀ ਮਿਲੀ ਹੋਈ ਆ, ਤਾਂ ਉਹ ਵਾਪਸ ਲਈ ਜਾਣੀ ਚਾਹੀਦੀ ਹੈ। ਇਹਨਾਂ ਦੀ ITR ਦੇਖੋ ਤੇ ਜਿਸ ਨੂੰ ਲੋੜ ਹੈ, ਜਿਸ ਨੂੰ ਜ਼ਰੂਰਤ ਹੈ, ਉਸ ਨੂੰ ਤਾਂ ਸਿਕਿਉਰਿਟੀ ਜਿਹੜੀ ਆ ਉਹ ਕੰਟੀਨਿਊ ਕਰ ਦਿਓ, ਤੇ ਜਿਹੜੇ ਐਵੇਂ ਹੀ ਕਹਿ ਲਓ ਕਿ ਲਈ ਫਿਰਦੇ ਆ ਉਹਨਾਂ ਨੂੰ ਜਾਂ ਤਾਂ ਕਹੋ ਕਿ ਤੁਹਾਡੀ ਸਿਕਿਉਰਿਟੀ ਜਿਹੜੀ ਆ ਵਾਪਸ ਹੋਵੇਗੀ ਜਾਂ ਫਿਰ ਤੁਹਾਨੂੰ ਪੇ ਕਰਨਾ ਪਵੇਗਾ। ਤੇ ਤੁਸੀਂ ਦੇਖਿਆ ਹੋਣਾ ਸਭ ਕਿ ਜੇ ਆਪਾਂ ਗੱਲ ਕਰੀਏ ਪਿੱਛੇ ਜਾ ਕੇ ਤਾਂ ਹਾਈ ਕੋਰਟ ਦੇ ਵਿੱਚ ਇਹ ਮਸਲਾ ਚਲਾ ਗਿਆ ਸੀਗਾ। ਹਾਈ ਕੋਰਟ ਨੇ ਬੀਤੇ ਦਿਨੀ ਇੱਕ ਸ਼ਿਵ ਸੈਨਾ ਵਾਲੇ ਆਗੂ ਦੀ ਜਿਹੜੀ ਇੱਕ ਪਟੀਸ਼ਨ ਸੀਗੀ ਉਹਦੇ ਤੇ ਸੁਣਵਾਈ ਕਰਦਿਆਂ ਜੋ ਉਹਦੇ ਕੋਲ ਸਿਕਿਉਰਿਟੀ ਸੀ ਉਹ ਵਧਾਉਣ ਗਿਆ ਸੀਗਾ, ਉਹਨਾਂ ਨੇ ਉਹ ਵੀ ਬੰਦ ਕਰਤੀ ਸੀਗੀ, ਮਤਲਬ ਕਿ ਉਹ ਵੀ ਖੋਹ ਲਈ ਸੀਗੀ। ਤੇ ਅਸੀਂ ਖਬਰ ਦਾ ਟਾਈਟਲ ਬਣਾਇਆ ਸੀਗਾ ਕਿ ਨਮਾਜ਼ ਬਖਸ਼ਾਉਣ ਗਏ ਤੇ ਰੋਜ਼ੇ ਗਲ 'ਚ ਪਵਾ ਕੇ ਆਏ।
ਮਤਲਬ ਕਿ ਜਿਹੜੀ ਸਿਕਿਉਰਿਟੀ ਹੈਗੀ ਸੀਗੀ, ਉਹ ਸਿਕਿਉਰਿਟੀ ਵਾਪਸ ਹੋ ਗਈ ਸਰ। ਹੁਣ ਗੱਲ ਇਹ ਆ ਕਿ ਇਹ ਜਿਹੜੀ ਸਿਕਿਉਰਿਟੀ ਵਾਲੀ ਕਹਾਣੀ ਹੈ ਸਰ, ਇਹ ਦੋ ਧਾਰੀ ਆ। ਪਹਿਲੀ ਗੱਲ ਹੈ ਕਿ ਅਸੀਂ ਉਸ ਖਬਰ ਨੂੰ ਟੋਲਿਆ ਕਿ ਇਹ ਖਬਰ ਕਿੱਥੋਂ ਚੱਲੀ ਆ, ਫਿਰ ਟੈਲੀਵਿਜ਼ਨ ਚੈਨਲ ਨੇ ਚੱਕੀ ਇੱਕ ਜਿਹੜਾ ਮੋਹਰੀ ਹੈ, ਫਿਰ ਇਸ ਤੋਂ ਇਲਾਵਾ ਜਿਹੜੀਆਂ ਪੰਜਾਬੀ ਨਿਊਜ਼ ਵੈਬਸਾਈਟਾਂ ਨੇ ਵੱਡੇ ਅਖਬਾਰਾਂ ਦੀਆਂ, ਉਹ ਤਾਂ ਇਦਾਂ ਹੀ ਕਰਦੀਆਂ, ਉਹਨਾਂ ਦੀਆਂ ਖਬਰਾਂ ਇੱਧਰੋਂ ਉੱਧਰੋਂ ਹੀ ਹੁੰਦੀਆਂ ਨੇ। ਤਾਂ ਬਹਰਹਾਲ ਅਸੀਂ ਕਨਫਰਮ ਕਰਨ ਵਾਸਤੇ ਕਿ ਕੀ ਵਾਕਿਆ ਖਬਰ ਹੈ, ਇਹ ਖਬਰ ਜੈਨੂਇਨ ਆ, ਸਹੀ ਹੈ, ਤਾਂ ਉਹਦੀ ਮਤਲਬ ਕਿ ਅਸੀਂ ਪੁਸ਼ਟੀ ਕਰਨ ਵਾਸਤੇ ਇਹਨਾਂ ਦੇ ਦਫ਼ਤਰ 'ਚ ਫੋਨ ਕੀਤਾ ਸੀਗਾ, ਜੋ ADGP security ਦਫ਼ਤਰ ਹੈ। ਤਾਂ ਸਿਕਿਉਰਿਟੀ ਦਫ਼ਤਰ ਵਾਲਿਆਂ ਨੇ ਸਾਡਾ ਫੋਨ ਨਹੀਂ ਚੁੱਕਿਆ। ਜੇ ਉਹ ਚੁੱਕ ਲੈਂਦੇ ਤਾਂ ਅਸੀਂ ਉਹਦੀ ਪੁਸ਼ਟੀ ਕਰਦੇ। ਸੋ ਬਹਰਹਾਲ ਅਸੀਂ ਉਹ ਸਾਰੀਆਂ ਖਬਰਾਂ ਜਿਹੜੀਆਂ ਟੋਲਦੇ ਹਾਂ, ਦੇਖਦੇ ਹਾਂ, ਫਰੋਲਦੇ ਹਾਂ, ਤਾਂ ਉਹਦੇ ਵਿੱਚੋਂ ਦੇਖ ਲਈਦਾ ਕਿ ਕਿਹੜੀ ਖਬਰ ਕਿੱਥੋਂ ਆਈ ਆ। ਤਾਂ ਆਪਾਂ ਇਸ ਖਬਰ ਨੂੰ ਜਿਹੜਾ ਹੈ ਨਾ, ਉਹਨੂੰ ਥੋੜ੍ਹਾ ਤਹਿ ਤੱਕ ਜਾ ਕੇ ਵੇਖੀਏ ਤਾਂ ਉਹ ਹਾਈ ਕੋਰਟ ਦਾ ਹੀ ਮਸਲਾ ਹੈ, ਕਿਉਂਕਿ ਜਦੋਂ ਹਾਈ ਕੋਰਟ ਨੇ ਸਿਕਿਉਰਿਟੀ ਤੇ ਸਖਤੀ ਕੀਤੀ, ਖਾਸ ਤੌਰ ਤੇ Sidhu Moosewala ਹੱਤਿਆਕਾਂਡ ਤੋਂ ਬਾਅਦ ਕੀ ਹੁੰਦਾ ਕਿ ਬਹੁਤ ਸਾਰੇ ਲੀਡਰ ਜਿਹੜੇ ਸੀਗੇ ਜਾਂ ਕਹਿ ਲਓ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਬੰਦੇ ਸੀਗੇ, ਤਾਂ ਉਹਨਾਂ ਨੇ ਜਾ ਕੇ ਪਹੁੰਚ ਕਰਨੀ ਸਟਾਰਟ ਕਰ ਦਿੱਤੀ। ਕਿਉਂਕਿ ਪੰਜਾਬ 'ਚ ਸਿਕਿਉਰਿਟੀ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਹੁੰਦਾ ਸਟੇਟਸ ਸਿੰਬਲ, ਇੱਕ ਹੁੰਦਾ ਜ਼ਰੂਰਤ ਲਈ ਸਿਕਿਉਰਿਟੀ। ਤਾਂ ਦੋ ਚੀਜ਼ਾਂ ਨੇ ਕਿ ਇੱਕ ਸਟੇਟਸ ਸਿੰਬਲ ਵੀ ਚੱਲਦਾ ਹੈ ਕਿ ਚਾਰ ਪੰਜ ਗਨਮੈਨ ਹੋਣ, ਤਗੜੀਆਂ ਰਫਲਾਂ ਹੋਣ ਤੇ ਤਗੜਾ ਤਾਮਝਾਮ ਹੋਵੇ, ਉਹਦਾ ਵੀ ਇੱਕ ਪ੍ਰਭਾਵ ਪੈਂਦਾ ਹੈ। ਤਾਂ ਦੂਸਰੇ ਪਾਸੇ ਜੇ ਆਪਾਂ ਦੇਖੀਏ ਤਾਂ ਇੱਕ ਜ਼ਰੂਰਤ ਵੀ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਕਲਾਕਾਰ ਨਿਸ਼ਾਨੇ ਤੇ ਵੀ ਆ। ਤੇ ਹੁਣ ਜਿਹੜੀ ਗੱਲ ਆ ਜਾਂਦੀ ਹੈ ਉਹ ਇਹੋ ਆ ਕਿ ਹਾਈ ਕੋਰਟ ਨੇ ਹੀ ਇਹਨਾਂ ਤੋਂ ਇੱਕ ਕਹਿ ਲਓ ਕਿ ਪ੍ਰੈਜੈਂਟੇਸ਼ਨ ਮੰਗੀ ਉੱਥੇ ਕਿ ਬਾਈ ਤੁਹਾਡੇ ਕੋਲ ਕੀ ਪੈਮਾਨਾ ਹੈ ਕਿਸੇ ਨੂੰ ਸਿਕਿਉਰਿਟੀ ਦੇਣ ਦਾ। ਤਾਂ ਫਿਰ ਉਸ ਤੋਂ ਬਾਅਦ ਇਹਨਾਂ ਨੇ ਇੱਕ ਟਾਈਮ ਲਿਆ ਸੀਗਾ ਪੰਜਾਬ ਪੁਲਿਸ ਨੇ। ਉਸ ਤੋਂ ਬਾਅਦ ਇੱਕ ਆਪਣਾ ਖਰੜਾ ਜਿਹੜਾ ਸੀਗਾ ਉਹ ਅਦਾਲਤ ਦੇ ਵਿੱਚ ਦਾਖਲ ਕੀਤਾ, ਅਦਾਲਤ ਦੀ ਟੇਬਲ ਤੇ ਰੱਖਿਆ ਕਿ ਸਾਹਿਬ ਦੇਖੋ, ਅਸੀਂ ਹੁਣ ਆਹ ਪਾਲਿਸੀ ਲੈ ਕੇ ਆਏ ਹਾਂ। ਤਾਂ ਹੁਣ ਪਾਲਿਸੀ ਉਹਦੇ ਵਿੱਚ ਸਾਫ਼ ਹੈ ਕਿ ਤੁਸੀਂ ਮੰਨ ਲਓ, ਫਰਜ਼ ਕਰੋ ਕਿ ਤੁਹਾਨੂੰ ਸਿਕਿਉਰਿਟੀ ਚਾਹੀਦੀ ਆ, ਕੋਈ ਵੀ ਬੰਦਾ ਆਪਣੇ ਚੋਂ, ਆਪਣੇ ਦੋਸਤਾਂ ਚੋਂ ਕੋਈ ਵੀ ਬੰਦਾ ਜਾਂਦਾ, ਕਹਿੰਦਾ ਕਿ ਮੇਰੇ ਕੋਲ ਯਾਰ ਚੰਗਾ ਟਰਨਓਵਰ ਹੈ ਮੇਰੇ ਬਿਜ਼ਨਸ ਦਾ, ਮੈਨੂੰ ਸਿਕਿਉਰਿਟੀ ਚਾਹੀਦੀ ਹੈ, ਦੋ ਚਾਰ ਗਨਮੈਨ ਚਾਹੀਦੇ ਨੇ। ਤਾਂ ਉਹ ਕੀ ਕਹਿਣਗੇ ਤੁਹਾਨੂੰ? ਕਹਿਣਗੇ ਕਿ ਪਹਿਲਾਂ 6 ਮਹੀਨਿਆਂ ਦੀ ਮੁਲਾਜ਼ਮਾਂ ਦੀ ਤਨਖਾਹ ਜਿਹੜੀ ਉਹ ਜਮ੍ਹਾਂ ਕਰਵਾ ਦਿਓ। ਮਤਲਬ ਇਹ ਨਹੀਂ ਹੈ ਕਿ 6 ਮਹੀਨੇ ਸਿਕਿਉਰਿਟੀ ਲੈ ਕੇ ਉਹ ਤੁਹਾਡੇ ਮਗਰ ਮਗਰ ਤੁਰੇ ਫਿਰਨਗੇ। ਉਹ ਕਹਿਣਗੇ ਕਿ 6 ਮਹੀਨਿਆਂ ਦੀ ਸਿਕਿਉਰਿਟੀ ਦੀ ਜਿਹੜੀ ਬਣਦੀ ਆ ਉਹ ਤਨਖਾਹ ਜਿਹੜੀ ਆ, ਯਾਨੀ ਇੱਕ ਕੀਮਤ ਬਣਦੀ ਆ, ਤਾਂ ਸਭ ਪਹਿਲਾਂ ਉਹ ਜਮ੍ਹਾਂ ਕਰਵਾਓ। ਤਾਂ ਅਸਲ 'ਚ ਕਹਾਣੀ ਇਹ ਆ ਕਿ ਹੁਣ ਥੋੜ੍ਹੇ ਜਿਹੇ ਸਖਤ ਹੋ ਗਏ ਨੇ। ਦੋ ਸਿੰਗਰਾਂ ਨੂੰ ਛੱਡ ਕੇ, ਦੋ ਵੱਡੇ ਸਿੰਗਰਾਂ ਨੂੰ ਛੱਡ ਕੇ ਸੀ ਇਹ ਖਬਰ ਕਿ ਉਹਨਾਂ ਨੂੰ ਸਿਕਿਉਰਿਟੀ ਜਿਹੜੀ ਹੈ ਪੰਜਾਬ ਪੁਲਿਸ ਵੱਲੋਂ ਹੀ ਪ੍ਰੋਵਾਈਡ ਕੀਤੀ ਜਾਊਗੀ। ਪਰ ਮੇਰੇ ਖਿਆਲ ਦੇ ਨਾਲ ਇੱਕ ਤੀਸਰਾ ਸਿੰਗਰ ਵੀ ਹੈ ਜਿਹੜਾ ਉਹ ਵੀ ਸਿਕਿਉਰਿਟੀ ਦਾ ਹੱਕਦਾਰ ਆ। ਉਹ ਤੁਹਾਨੂੰ ਪਤਾ ਹੀ ਹੈ ਕੌਣ ਆ। ਵੈਸੇ ਉਹ ਲਾਗਲੇ ਸੂਬੇ ਦਾ, ਨਾਲ ਦੇ ਸੂਬੇ ਦਾ, ਪਰ Sidhu Moosewala ਹੱਤਿਆਕਾਂਡ ਤੋਂ ਬਾਅਦ ਉਹ ਲਗਾਤਾਰ ਕਹਿ ਲਓ ਕਿ ਨਿਸ਼ਾਨੇ ਤੇ ਆ। ਤੇ ਮੈਨੂੰ ਜਿੰਨੀ ਕੁ ਜਾਣਕਾਰੀ ਹੈ ਕਿ ਇੱਕ ਵਾਰੀ ਉਹਦੇ ਕਾਫਲੇ 'ਚ ਸ਼ਾਇਦ ਸਕਾਰਪੀਓ ਵੜ ਵੀ ਗਈ ਸੀਗੀ, ਉਹ ਅਬੋਹਰ ਨੂੰ ਜਾ ਰਹੇ ਸੀਗੇ। ਤਾਂ ਗੱਲ ਇਹ ਹੈ ਕਿ ਸਾਹਿਬ ਇਹ ਮਸਲਾ ਜਿਹੜਾ ਹੈ ਉਹ ਬੜਾ ਸੰਵੇਦਨਸ਼ੀਲ ਹੋ ਜਾਂਦਾ ਹੈ। ਹੁਣ ਦੇਖੋ, ਕਲਾਕਾਰ ਆ ਜਿਹੜੇ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੌਫਟ ਟਾਰਗੇਟ ਨੇ ਵਸੂਲੀ ਵਾਸਤੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ। ਤਾਂ ਇੱਕ ਤੇ ਇਹ ਹੈ ਕਿ ਜਿਸ ਨੂੰ ਵੀ ਕੋਈ ਇਸ ਤਰ੍ਹਾਂ ਦਾ ਖਤਰਾ ਹੈ ਉਹਨੂੰ ਸਿਕਿਉਰਿਟੀ ਤਾਂ ਵੈਸੇ ਦੇਣੀ ਚਾਹੀਦੀ ਹੈ। ਪਰ ਦੂਜੀ ਗੱਲ ਇਹ ਹੈ ਕਿ ਪੇਡ 'ਚ ਵੀ ਮੈਨੂੰ ਲੱਗਦਾ, ਮੈਂ ਇੱਕ ਕਲਾਕਾਰ ਨੂੰ ਦੇਖਿਆ ਫਿਲਮ ਦੇ ਦੌਰਾਨ, ਤਾਂ ਉਹ ਕਹਿੰਦੇ ਜੀ ਕਿ ਬਈ ਦੇਖੋ ਇਹਦਾ ਹੇਅਰ ਡਰੈਸਰ ਆ ਜੀ ਫਲਾਣਾ, ਇਹਦਾ ਬਾਊਂਸਰਾਂ ਦਾ ਖਰਚਾ ਇੰਨਾ ਹੈ। ਮਤਲਬ ਕਿ ਹੇਅਰ ਡਰੈਸਰ ਦਾ ਵੀ ਇੰਨਾ ਖਰਚਾ ਉਹਨੇ ਲੈਣਾ ਫਿਲਮ ਪ੍ਰੋਡਿਊਸਰ ਤੋਂ, ਬਾਊਂਸਰਾਂ ਦਾ ਇੰਨਾ ਖਰਚਾ ਹੈ, ਜਦ ਕਿ ਕੋਈ ਉਦੋਂ ਥ੍ਰੈਟ ਥਰੂਟ ਵਾਲੀ ਤਾਂ ਹੈ ਨਹੀਂ ਸੀਗੀ। ਤੇ ਇਸ ਤੋਂ ਇਲਾਵਾ ਕੋਈ ਜੂਸ ਵਗੈਰਾ ਜਿਹੜੇ ਸਪੈਸ਼ਲ, ਮਤਲਬ ਕਿ ਮੈਂ ਮੋਟੇ ਤੌਰ ਤੇ ਲਾਵਾਂ ਕਿ 40-40, 50-50 ਹਜ਼ਾਰ ਰੁਪਇਆ, 60-60 ਹਜ਼ਾਰ ਰੁਪਇਆ ਐਕਸਟਰਾ ਇਸ ਤਰ੍ਹਾਂ ਦਾ ਖਰਚਾ ਵਸੂਲ ਕਰਦੇ ਨੇ। ਤਾਂ ਇਹਨਾਂ ਕੋਲ, ਜਿਨ੍ਹਾਂ ਕੋਲ ਪੈਸਾ ਹੈਗਾ, ਜੇ ਉਹ ਸਿਕਿਉਰਿਟੀ ਚਾਹੁੰਦੇ ਇਸ ਤਰ੍ਹਾਂ ਦੀ, ਹਾਲਾਂਕਿ ਰਿਵਿਊ ਹੋਣਾ ਚਾਹੀਦਾ, ਜੇ ਕਿਸੇ ਨੂੰ ਜ਼ਰੂਰਤ ਹੈ, ਥ੍ਰੈਟ ਹੈ, ਤਾਂ ਉਹ ਤਾਂ ਸਟੇਟ ਦਾ ਕੰਮ ਹੈ ਹੀ ਹੈ। ਪਰ ਜਿਹੜੇ ਦੂਜੇ ਆਮ ਹੀ, ਮਤਲਬ ਕਿ ਹੁਣ ਬਾਊਂਸਰਾਂ ਦੀ ਥਾਂ ਤੇ ਕਹਿਣ ਕਿ ਸਾਡੇ ਨਾਲ ਪੰਜਾਬ ਪੁਲਿਸ ਵਾਲੇ ਚਾਹੀਦੇ ਆ, ਤੇ ਇਹਨਾਂ ਤੋਂ ਲੈ ਲੈਣੇ ਚਾਹੀਦੇ ਆ, ਬਥੇਰੇ ਪੈਸੇ ਇਹਨਾਂ ਕੋਲ। ਤੁਸੀਂ ਕਿਸੇ ਕੋਲ ਚਲੇ ਜਾਓ ਕਿ ਫਿਲਮ ਬਣਾਉਣੀ ਹੈ, ਕਿਸੇ ਵੀ ਸਿੰਗਰ ਨੂੰ ਚੱਕ ਕੇ, ਤਾਂ ਉਹਦੀ ਫੀਸ ਤੁਹਾਡੇ ਆਨੇ ਬਾਹਰ ਲਿਆ ਦਊਗੀ, ਠੀਕ ਹੈ ਨਾ ਸਰ? ਤਾਂ ਇਹਨਾਂ ਕੋਲ ਹੈਗਾ ਕਮਾਈ ਦਾ ਸਾਧਨ, ਤੇ ਇਹਨਾਂ ਤੋਂ ਪੈਸੇ ਜਿਹੜੇ ਆ ਵਸੂਲ ਜ਼ਰੂਰ ਕਰ ਲੈਣੇ ਚਾਹੀਦੇ ਆ। ਤਾਂ ਹਾਂ ਠੀਕ ਹੈ, ਸਿਕਿਉਰਿਟੀ ਦਾ ਪ੍ਰਬੰਧ ਜਿਹੜਾ ਉਹ ਰੱਖਣਾ ਚਾਹੀਦਾ, ਰੱਖਣਾ ਚਾਹੀਦਾ। ਬਲਕਿ ਮੈਂ ਤਾਂ ਕਹਿੰਦਾ ਕਿ ਹੁਣ ਰੌਲਾ ਤੇ ਇਹ ਆ ਕਿ ਆਮ ਬੰਦਾ ਤੁਰਿਆ ਜਾਂਦਾ, ਉਹ ਵੀ ਲੁੱਟ ਦਾ ਸ਼ਿਕਾਰ ਹੁੰਦਾ ਹੈ, ਉਹਨੂੰ ਵੀ ਮਾਰ ਦਿੱਤਾ ਜਾਂਦਾ ਸਰ, ਉਹਨੂੰ ਵੀ ਮਾਰ ਦਿੱਤਾ ਜਾਂਦਾ, ਉਹਦੀ ਹੁਣ ਸਿਕਿਉਰਿਟੀ ਕੌਣ ਕਰੇ? ਇਹ ਤਾਂ ਕਲਾਕਾਰ ਨੇ, ਚਲੋ ਕਮਾਉਂਦੇ ਨੇ ਤੇ ਵਧੀਆ ਕਮਾਉਣ, ਮੈਂ ਇਹ ਨਹੀਂ ਕਹਿੰਦਾ। ਸੋ ਇਸ ਕਰਕੇ ਜਿਹਨੂੰ ਸਿਕਿਉਰਿਟੀ ਚਾਹੀਦੀ ਆ ਉਹ ਇਹ ਤਾਂ ਪੈਸਾ ਲੈ ਸਕਦੇ ਆ ਸਰ, ਪੈਸਾ ਲੈ ਕੇ ਲੈ ਸਕਦੇ ਆ ਸਿਕਿਉਰਿਟੀ, ਪੈਸਾ ਦੇ ਕੇ ਲੈ ਸਕਦੇ ਆ, ਸੌਰੀ। ਤੇ ਜਿਹੜਾ ਆਮ ਬੰਦਾ ਉਹਦੀ ਸੇਫਟੀ ਵਾਸਤੇ ਵੀ ਕਹਿ ਲਓ ਕਿ ਕਿਤੇ ਨਾ ਕਿਤੇ ਹੋਣਾ ਚਾਹੀਦਾ। ਪਰ ਮੇਰਾ ਮੰਨਣਾ ਹੈ ਕਿ ਲਾਅ ਐਂਡ ਆਰਡਰ ਦਾ ਇਹ ਵਿਸ਼ਾ ਹੈ ਕਿ ਇੱਕ ਕਲਾਕਾਰ ਨੂੰ ਗਨਮੈਨਾਂ ਦੀ ਆਖਰ ਜ਼ਰੂਰਤ ਹੀ ਕਿਉਂ ਪੈ ਰਹੀ ਹੈ? ਵੱਡਾ ਸਵਾਲ ਇਹ ਆ, ਵੱਡਾ ਪ੍ਰਸ਼ਨ ਇਹ ਹੈ ਸਰ।